ਕੌਡੀ, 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 ਕੌਡੀ।
ਆ ਹੋਈ ਕੀ ਜਾਂਦਾ ਲੱਕੀਏ? ਜੇ ਤਾਂ ਆਸ ਬਾਈ ਤੁਸੀਂ ਟੀਮਾਂ ਵਾਲੇ ਕਲੀਅਰ ਕਰੋਗੇ, ਨਹੀਂ ਹੋਣਾ। ਲੰਗੇਆਣੀਆਂ ਸਾਹਿਬ ਆ, ਪੁੱਛੀਏ ਪ੍ਰਬੰਧਕਾਂ ਨੂੰ ਜਿਹੜਾ ਫੈਸਲਾ ਹੈ। ਇਹ ਜਸਪਾਲ ਭੱਟੀ ਜੀ, ਲਾਈਵ ਵਾਲਿਆ, ਆ ਕੈਮਰਾ ਘੁਮਾਈਂ ਮਾੜਾ ਜਿਹਾ, ਲੱਕੀ ਉਰੇ ਆ ਜਾ। ਬਾਈ ਅਸੀਂ ਖੜੇ ਆ, ਅਨਾਉਂਸਰ ਤੁਹਾਡੇ ਕੋਲ ਦੋਨੋਂ, ਠੀਕ ਹੈ ਜੀ। ਹੁਣ ਜਿਹੜਾ ਫੈਸਲਾ ਲੈਣਾ, ਇੱਕ ਪ੍ਰਬੰਧਕ ਮੇਰੇ ਕੋਲੇ ਆ ਜੇ। ਅਸੀਂ ਬਹੁਤ ਵਾਰੀ ਬੋਲਤਾ ਵੀ ਏਦਾਂ ਕਰ ਦਿਓ, ਏਦਾਂ ਕਰ ਦਿਓ। ਇੱਕ ਪ੍ਰਬੰਧਕ ਸਾਡੇ ਕੋਲੇ ਆਵੇ, ਮਾਈਕ ਫੜੋ, ਬੋਲੋ ਕਿੰਨੀਆਂ ਕੌਡੀਆਂ, ਟਰਨ ਬਾਈ ਟਰਨ ਹੈ, ਤੀਜੀ ਬੰਦ ਹੈ ਜਾਂ ਖੁੱਲ੍ਹੀ ਹੈ, ਕਿੰਨੀਆਂ ਕੌਡੀਆਂ ਹੈ, ਗਰਾਊਂਡ ਕਲੀਅਰ ਕਰਾਉਣਾ ਜਾਂ ਨਹੀਂ ਕਰਾਉਣਾ। ਇੱਕ ਪ੍ਰਬੰਧਕ ਮੇਰੇ ਕੋਲੇ ਆਵੇ, ਆਹ ਮਾਈਕ ਫੜੋ ਬਾਈ ਤੇ ਅਨਾਉਂਸਮੈਂਟ ਕਰੋ। ਅਸੀਂ ਬਹੁਤ ਵਾਰੀ ਬੋਲਤਾ ਹੈ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਕੌਡੀ ਕਰਾਉਣੀ ਹੈ ਤੇ ਕੌਡੀ ਬੋਲਾਂਗੇ, ਨਹੀਂ ਆਹ ਮਾਈਕ ਸਾਂਭ ਲਓ ਜੀ। ਇੱਕ ਪ੍ਰਬੰਧਕ ਮੇਰੇ ਕੋਲੇ ਆ ਜਾਏ ਜੀ, ਇੱਕ ਪ੍ਰਬੰਧਕ ਆ ਕੇ ਇੱਥੋਂ ਅਨਾਉਂਸ ਕਰੋ ਵੀ ਕਿੰਨੀਆਂ ਕੌਡੀਆਂ, ਕੌਡੀਆਂ ਖੁੱਲ੍ਹੀਆਂ ਨੇ ਜਾਂ ਟਰਨ ਬਾਈ ਟਰਨ ਹੈ ਜਾਂ ਤੀਜੀ ਬੰਦ ਹੈ। ਇਹ ਸਾਰਾ ਫੈਸਲਾ ਇੱਕ ਪ੍ਰਬੰਧਕ ਆ ਕੇ ਮੇਰੇ ਤੋਂ ਮਾਈਕ ਫੜੇ ਤੇ ਅਨਾਉਂਸ ਕਰੋ ਜੀ। ਇਹ ਤਾਂ ਚੰਗਾ ਨਹੀਂ ਲੱਗਦਾ ਬਾਈ, ਕਦੇ ਅਸੀਂ ਕੁਝ ਬੋਲਦੇ ਹਾਂ ਯਾਰ, ਕਦੇ ਕੁਝ ਬੋਲਦੇ ਹਾਂ, ਕੌਡੀ ਸ਼ੁਰੂ ਨਹੀਂ ਹੁੰਦੀ।
ਉਹ ਭੱਟੀ, ਲਾਓ ਫੈਸਲਾ ਕੋਈ ਇੱਕ, ਇੰਨਾ ਲਾਉਣਾ, ਇੱਕ ਫੈਸਲਾ ਲਾਓ ਭੱਟੀ ਸਾਹਿਬ, ਤੁਸੀਂ ਜਿਹੜਾ ਵੀ ਲੈਣਾ ਯਾਰ, ਇੱਕ ਫੈਸਲਾ ਲੈ ਲਓ।
ਹੈਲੋ ਬਾਈ, ਮੁੜ ਕੇ ਯਾਰ ਤੁਸੀਂ ਸਾਨੂੰ ਟੀਮਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਵੀ ਇਹ ਮੈਚ ਨਹੀਂ ਚਲਾਉਂਦੇ। ਹੁਣ ਤੀਜੀ ਕੌਡੀ ਬੰਦ ਸੀ, ਸਾਡੇ ਰੇਡਰ ਨੂੰ ਤਾਂ ਪਾਉਣ ਨਹੀਂ ਦਿੱਤੀ। ਉਹਨਾਂ ਦਾ ਬੰਦਾ ਤੀਜੀ ਕੌਡੀ ਪਾ ਕੇ ਸਾਡਾ ਨੰਬਰ ਬਣਦਾ ਸੀ, ਫਿਰ ਵੀ ਕਹੀ ਜਾਂਦੇ ਦੁਬਾਰੇ ਦੁਬਾਰੇ ਚਲਾ ਦਿਓ ਵੀ ਕੌਡੀ ਦੁਬਾਰੇ ਪਵਾ ਦਿੰਦੇ। ਹੁਣ ਕੌਡੀਆਂ ਪਹਿਲਾਂ ਖੁੱਲ੍ਹੀਆਂ ਹੋ ਜਾਣਗੀਆਂ ਜਦੋਂ ਸਵੇਰ ਦੀ ਤੀਜੀ ਬੰਦ ਆ।
ਇੱਕ ਅੱਧਾ ਮਿੰਟ ਜੀ, ਮਾੜਾ ਜਿਹਾ ਮਾਈਕ ਤੇ ਬੋਲ ਸਕਦੇ ਆ? ਆਇਓ ਮਾਈਕ, ਨਹੀਂ, ਤੁਹਾਨੂੰ ਕਹਿਣਾ ਹੈ। ਬਲਜੀਤ ਸਿੰਘ ਝੱਲੀ ਕਹਿੰਦੇ ਵੀ ਤੀਜੀ ਕੌਡੀ ਬੰਦ ਹੈ, ਤੀਜੀ ਕੌਡੀ ਬੰਦ ਹੈ ਬਾਈ। ਆਹ ਕੌਡੀ ਸ਼ੁਰੂ ਕਰਾਓ ਜੀ। ਕਮੇਟੀ ਵੱਲੋਂ ਡਿਸੀਜਨ ਹੈ ਭਰਾ ਕਹਿੰਦੇ।
ਬਾਜ ਹੁੰਦੀ ਆ ਬਾਈ, ਜਿਹਦੇ ਪੱਟਾਂ ਜਾਨ ਟਰਨ ਬਾਈ ਟਰਨ ਪਾਊਗਾ। ਸੈਦੋ ਦੀ ਟੀਮ ਸੀ, ਟਾਈਆਂ ਨਹੀਂ ਪਈਆਂ ਸੀ, ਪਹਿਲਾਂ ਕਹਿੰਦਾ ਜਿਹਦੇ ਪੱਟਾਂ ਜਾਨ ਮੈਚ ਖੇਡ ਲੈ, ਟਾਈਆਂ ਨਹੀਂ ਪੈਣੀਆਂ।
ਗੁਰਪ੍ਰੀਤ ਕਹਿੰਦਾ ਯਾਰ ਕੌਡੀਆਂ ਖੁੱਲ੍ਹੀਆਂ ਤੇ ਪਾ ਦਿਓ ਰੇਡ।
ਗੁਰਪ੍ਰੀਤ, ਗੁਰਪ੍ਰੀਤ ਜੰਗੀਆਣੇ ਵਾਲਿਆ, ਗੁਰਪ੍ਰੀਤ।
ਪਾਓ ਜੀ ਕੇਰਾਂ ਰੇਡ ਹੁਣ।
ਗੁਰਪ੍ਰੀਤ, ਉਰੇ ਆਈਂ, ਉਰੇ ਆਈਂ। ਆਈਂ ਮਾੜਾ।
ਇੱਕ ਮਿੰਟ ਬਾਈ ਜੀ, ਇੱਕ ਮਿੰਟ। ਗੁਰਪ੍ਰੀਤ, ਉਰੇ ਆਈਂ ਬਾਈ। ਦੇਖੋ, ਆਹ ਬੰਦੇ ਦੀ ਇਨਸਾਨੀਅਤ ਵੇਖੋ। ਪਹਿਲਾਂ ਦੋ ਵਾਰੀ ਜੋ ਬੋਲਿਆ ਗਿਆ, ਪਰ ਇਹ ਕਹਿੰਦਾ ਵੀ ਕਬੱਡੀ ਆਪਾਂ ਖਰਾਬ ਨਹੀਂ ਕਰਨੀ, ਮੈਚ ਕਰਾਉਣਾ ਹੈ। ਜਿੱਦਾਂ ਕਹਿੰਦੇ ਆ ਅਸੀਂ ਉਦਾਂ ਹੀ ਖੇਡ ਦਿੰਦੇ ਆ। ਇਹਦੀ ਤਾੜੀ ਲਾਓ ਜ਼ੋਰਦਾਰ। ਜੰਗੀਆਣੇ ਗੁਰਪ੍ਰੀਤ, ਮਿਹਰਬਾਨੀ ਹੈ। ਲਓ ਕਰਾਓ ਜੀ ਕੌਡੀ।
ਇੱਕ ਮੇਰੀ ਬੇਨਤੀ, ਹੁਣ ਆਪਾਂ ਗਰਾਊਂਡ ਬਿਲਕੁਲ ਕਲੀਅਰ ਕਰਕੇ ਭਰਾ ਬਣੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।